ਅੱਜ ਲੁਧਿਆਣਾ ਵਿਖੇ ਐਮਐਚਐਮ ਸੇਵਾ ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ ਅਤੇ ਅੱਖਾਂ ਦੇ ਚੈੱਕਅਪ ਦਾ ਫ੍ਰੀ ਕੈਂਪ ਲਗਾਇਆ ਗਿਆ ਅਤੇ ਇਹ ਕੈਂਪ ਗੁਰੂ ਨਾਨਕ ਦੇਵ ਜੀ ਦੇ ਆਉਣ ਵਾਲੇ ਪੁਰਬ ਨੂੰ ਸਮਰਪਿਤ ਇਹ ਉਪਰਾਲਾ ਕਰਾਇਆ ਜਾ ਰਿਹਾ ਹੈ। ਉੱਥੇ ਇਸ ਕੈਂਪ ਦੇ ਵਿੱਚ ਕਈ ਲੋਕ ਪਹੁੰਚੇ, ਜਿਨ੍ਹਾਂ ਵੱਲੋਂ ਇਸ ਕੈਂਪ ਦਾ ਲਾਭ ਲਿਆ ਗਿਆ ਅਤੇ ਇਸ ਮੌਕੇ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਪਹੁੰਚੇ।
ਅੱਜ ਜਿਹੜਾ ਬਲੱਡ ਕੈਂਪ ਬਣਾਇਆ ਗਿਆ, ਲਾਇਆ ਗਿਆ, ਸਾਡੇ ਐਮ ਐਚ ਐਮ ਸੁਸਾਇਟੀ ਵੱਲੋਂ ਲਾਇਆ ਗਿਆ, ਜਿਹੜੀ ਕਿ ਮੁਰਸ਼ਿਦ ਹੀ ਮੁਰਸ਼ਿਦ ਸੇਵਾ ਸੁਸਾਇਟੀ ਪਹਿ ਚੱਲਦੀ ਹੈ ਉਹਦੇ ਨਾਂ ਦੀ। ਇਹਦਾ ਦੂਸਰਾ ਨਾਮ ਮੁਰਸ਼ਿਦ ਐਂਡ ਮੁਰਸ਼ਿਦ ਹੀ ਆ। ਤੇ ਅੱਜ ਜਿਹੜਾ ਹੈਗਾ ਬਲੱਡ ਕੈਂਪ, ਜਿਹੜਾ ਆਪਣਾ ਗੁਰੂ ਨਾਨਕ ਦੇਵ ਜੀ ਦਾ ਪੁਰਬ ਆ ਰਿਹਾ ਹੈਗਾ, ਉਹਦੀ ਉਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ, ਜਿਹੜਾ ਕਿ ਉਹਨਾਂ ਦੇ ਅ, ਯਾਦ ਚ ਲਾਇਆ ਜਾ ਰਿਹਾ, ਤਾਂ ਕਿ ਜਿਹੜਾ ਬਲੱਡ ਹੈਗਾ ਆ, ਇਹ ਦਾਨ ਦੇਣਾ ਬਹੁਤ ਹੀ ਵਧੀਆ ਆ। ਔਰ ਬਾਬੇ ਨਾਨਕ ਨੇ ਵੀ ਲਿਖਿਆ ਵੀ ਸੇਵਾ ਹੀ ਚਾਹੀਦੀ ਹੈ, ਕਿਰਤ ਕਰਨੀ ਹੈ। ਔਰ ਇਹਦੇ ਕਰਕੇ ਅੱਜ ਸੇਵਾ ਸੁਸਾਇਟੀ ਨੇ ਲਗਾਇਆ ਗਿਆ ਆ, ਜਿਹੜਾ ਕਿ ਬਲੱਡ ਦਾ ਬਹੁਤ ਵਧੀਆ ਇਹ ਕੈਂਪ ਚੱਲ ਰਿਹਾ ਆ ਔਰ ਬਹੁਤ ਹੀ ਬੰਦਿਆਂ 'ਚ ਉਤਸ਼ਾਹ ਆ। ਇਹ ਜਿਹੜੀ ਸੁਸਾਇਟੀ ਹੈਗੀ ਆ, ਬਹੁਤ ਹੀ ਵਧੀਆ ਕੰਮ ਕਰਦੀ ਆ ਔਰ ਕੋਈ ਇਹ ਨਹੀਂ ਹੈਗਾ ਵੀ ਅੱਜ ਹੀ ਇਹ ਕੈਂਪ ਲਾਏ, ਹਰ ਸਾਲ ਹੀ ਲਾਉਂਦੀ ਆ। ਔਰ ਇਹਨਾਂ ਨੇ ਅੱਜ ਫ੍ਰੀ ਅੱਖਾਂ ਦਾ ਵੀ ਕੈਂਪ ਲਗਾਇਆ ਆ, ਜਿਹੜਾ ਕਿ ਬਹੁਤ ਅੱਛਾ ਚੱਲ ਰਿਹਾ, ਔਰ ਉਹਦੇ 'ਚ ਫ੍ਰੀ ਐਨਕਾਂ ਤੇ ਦਵਾਈ ਦੇ ਰਹੇ ਆ ਔਰ ਸੇਵਾ ਇਹ ਜਨਤਾ ਦੀ ਕਰ ਰਹੇ ਆ ਸਾਰਿਆਂ ਦੀ। ਔਰ ਇਹਦੇ ਵਿੱਚ ਜਿਹੜਾ ਹੈਗਾ ਵੀ ਕੋਈ ਵੀ ਨਹੀਂ ਹੈਗਾ, ਜਿਹੜਾ ਵੀ ਕੋਈ ਇਹਨਾਂ ਕੋਲ ਸੁਸਾਇਟੀ ਕੋਲ ਆਂਦਾ ਆ ਔਰ ਉਹਦੀ ਹਰ ਇੱਕ ਪਾਸਿਓਂ ਸੇਵਾ ਕਰਨ ਨੂੰ ਤਿਆਰ ਰਹਿੰਦੀ ਹੈ ਸੁਸਾਇਟੀ। ਇਹ ਸੁਸਾਇਟੀ ਨੂੰ ਮੈਂ ਕੈਂਪ ਲਾਉਣ ਤੇ ਵਧਾਈ ਵੀ ਦਿੰਦਾ ਆ। ਔਰ ਜਿਹੜਾ ਖੂਨਦਾਨ ਦਾ ਆ, ਖੂਨਦਾਨ ਮਹਾਦਾਨ ਹੁੰਦਾ ਆ ਔਰ ਕਿਸੇ ਦੀ ਜ਼ਿੰਦਗੀ ਬਚਾਉਂਦਾ ਆ, ਇਹਦੇ ਲਈ ਵੀ ਮੈਂ ਸਾਰੀ ਇਹ ਸੇਵਾ ਸੁਸਾਇਟੀ ਐਮ ਐਚ ਐਮ ਨੂੰ ਸੇ ਸੇਵਾ ਸੁਸਾਇਟੀ ਨੂੰ ਵਧਾਈਆਂ ਦਿੰਦਾ ਆ। ਔਰ ਮੈਨੂੰ ਉਮੀਦ ਆ ਕਿ ਅੱਗੇ ਤੋਂ ਵੀ ਵੱਧ ਤੋਂ ਵੱਧ ਇਹ ਬਲੱਡ ਇਕੱਠਾ ਕਰਕੇ ਔਰ ਬੱਚ- ਬੰਦਿਆਂ ਦੀ ਸੇਵਾ ਕਰਦੇ ਰਹਿਣਗੇ ਔਰ ਇਦਾਂ ਹੀ ਇਹ ਵਧੀਆ ਚੱਲਦਾ ਰਹੂ। ਮੇਰੀ ਇਹ ਸ਼ੁਭ ਕਾਮਨਾਵਾਂ ਇਹਨਾਂ ਨੂੰ ਸੁਸਾਇਟੀ ਨੂੰ।
ਐਮਐਚਐਮ ਸੇਵਾ ਸੁਸਾਇਟੀ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਦਾ ਲਗਾਇਆ ਜਾ ਰਿਹਾ, ਇਹ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਇਹ ਕੈਂਪ ਜਿਹੜਾ ਸਾਡੇ ਨਿਊ ਜਨਤਾ ਨਗਰ ਅ, ਗਲੀ ਨੰਬਰ ਦਸ ਉਨੱਤੀ ਸੌ ਇੱਕ ਵਿੱਚ ਲਗਾਇਆ ਗਿਆ ਔਰ ਲੋਕਾਂ 'ਚ ਬਹੁਤ ਹੀ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਇਹ ਕੈਂਪ ਜਿਹੜੀ ਸੁਸਾਇਟੀ ਐਮਐਚਐਮ ਸੇਵਾ ਸੁਸਾਇਟੀ ਹੈ, ਲੋਕ ਭਲਾਈ ਦੇ ਹੋਰ ਵੀ ਕੰਮ ਕਰਦੀ ਹੈ ਤੇ ਪਲੱਸ ਲੋਕਾਂ ਦੇ ਵਿੱਚ ਜਾ ਕੇ ਵਿਚਰਦੀ ਵੀ ਹੈ। ਜਿਹੜੀ ਐਮਐਚਐਮ ਸੇਵਾ ਸੁਸਾਇਟੀ ਹੈ, ਲੋਕੀ ਦਾਨ ਤਾਂ ਬਹੁਤ ਕੁਝ ਦਿੰਦੇ, ਕੱਪੜਾ ਦਿੰਦੇ, ਪੈਸੇ ਦਿੰਦੇ, ਜਿਹੜਾ ਖੂਨ ਦਾ ਇੱਕ ਦਾਨ ਹੈ ਨਾ, ਇਸ ਤੋਂ ਵੱਡਾ ਦਾਨ ਮੈਂ ਕੁਝ ਨਹੀਂ ਸਮਝਦਾ ਜੀ। ਜਿਹਨੇ ਖੂਨ ਦਾਨ ਦੇਤਾ, ਉਹਨੇ ਸਭ ਕੁਝ ਦੇਤਾ ਆਪਣਾ। ਇਹ ਇਸ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਕਿ ਜਿਹੜੇ ਬੰਦੇ ਆਪਣੇ ਘਰਾਂ ਚੋਂ ਹਲੇ ਨਹੀਂ ਪਹੁੰਚ ਸਕੇ, ਆ ਕੇ ਇੱਥੇ ਬਲੱਡ ਦੇਣ ਤੇ ਪਲੱਸ ਸਾਡੇ ਆ ਕੇ ਜਿਹੜੇ ਮੈਂਬਰਾਂ ਨੂੰ ਆਸ਼ੀਰਵਾਦ ਦੇਣ।
ਐਮਐਚਐਮ ਸੇਵਾ ਸੁਸਾਇਟੀ ਦੇ ਪ੍ਰਧਾਨ ਹੋਣ ਦੇ ਨਾਤੇ ਐਮਐਚਐਮ ਸੇਵਾ ਸੁਸਾਇਟੀ ਵੱਲੋਂ ਜਿਹੜਾ ਅੱਜ free of cost eye checkup ਦਾ, ਅੱਖਾਂ ਦਾ ਕੈਂਪ ਅਤੇ ਖੂਨਦਾਨ ਦਾ ਕੈਂਪ ਲਾਇਆ ਗਿਆ, ਇਸ ਦੇ ਵਿੱਚ ਬੜਾ ਲੋਕਾਂ ਦੇ ਵਿੱਚ, ਵਾਰਡ ਵਾਸੀ ਵਿੱਚ, ਲੁਧਿਆਣਾ ਵਾਸੀਆਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ।
ਜਿਹੜੇ ਕਿ ਹਰੇਕ ਬ- ਖੂਨ ਦੀ ਵੱਡੀ ਤੋਂ ਵੱਡੀ ਅਣਮੁੱਲੀ ਜਿਹੜੀ ਦੇਣ ਆ, ਉਹ ਇੱਕ ਦਾਨ ਕ- ਦੇ ਰੂਪ ਦੇ ਵਿੱਚ ਆ ਕੇ ਦੇ ਰਹੇ ਨੇ। ਇਸ ਟਾਈਮ ਸਾਡੇ ਸੁਸਾਇਟੀ ਦੇ ਵਿੱਚ ਜਿੰਨੇ ਵੱਧ ਤੋਂ ਵੱਧ ਲੋਕਾਂ ਨੇ ਦਾਨ ਦੇ ਚੁੱਕੇ ਨੇ, ਨੀਅਰ ਅਬਾਊਟ ਘੱਟੋ ਘੱਟ ਨਹੀਂ ਪੰਜਾਹ ਦੇ ਪਲੱਸ ਜਿਹੜੀਆਂ ਬੋਤਲਾਂ ਨੇ ਡੋਨੇਟ ਕਰ ਚੁੱਕੇ ਹੋਏ ਨੇ। ਆਈ ਚੈੱਕਅਪ ਦੇ ਲਈ ਅੱਖਾਂ ਦੇ ਵੀ ਬਹੁਤ ਵੱਡੇ ਡਾਕਟਰ ਬੈਠੇ ਨੇ। ਆਈ ਚੈੱਕ ਦੇ ਅੱਖਾਂ ਵੀ ਤੇ ਐਨਕਾਂ ਵੀ ਤੇ ਦਵਾਈਆਂ ਵੀ ਮੁਹੱਈਆ ਕਰਵਾ ਰਹੀਆਂ ਨੇ। ਉਹਦੇ ਵਿੱਚ ਵੀ ਬਹੁਤ ਭਾਰੀ ਜਨਤਾ ਦਾ ਉਤਸ਼ਾਹ, ਆਪਣੀਆਂ ਐ- ਅੱਖਾਂ ਹੈ ਤਾਂ ਜਹਾਨ ਹੈ। ਇਹ ਜਿਹੜਾ ਬ- ਕੈਂਪ ਆ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਦਿਵਸ ਦੇ ਸਬੰਧ ਦੇ ਵਿੱਚ ਔਰ ਤਿੰਨ ਸੌ ਪੰਜਾਹਵਾਂ ਸ਼ਹੀ- ਸ਼ਹੀਦੀ ਪੁਰਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਉਹਨਾਂ ਨੂੰ ਦੋਨਾਂ ਦੀ ਯਾਦ ਨੂੰ ਸਮਰਪਿਤ ਰੱਖਦੇ ਵੀ ਪੇ ਲਾ- ਲਗਾਇਆ ਗਿਆ। ਜਨਤਾ ਦਾ ਇਸ ਦੇ ਵਿੱਚ ਭਰਪੂਰ ਸਹਿਯੋਗ ਦਿੱਤਾ ਗਿਆ। ਅਸੀਂ ਸਾਰਿਆਂ ਦਾ ਸਹਿਯੋਗ ਦੇਣ ਦੇ ਲਈ ਐਮਐਚਐਮ ਸੇਵਾ ਸੁਸਾਇਟੀ ਵੱਲੋਂ ਔਰ ਸਾਡੇ ਚੇਅਰ ਚੇਅਰਮੈਨ ਭਰਤਪਾਲ ਜੀ ਵੱਲੋਂ ਇਹ ਸਾਰੀਆਂ ਸੰਗਤਾਂ ਦਾ ਔਰ ਲੁਧਿਆਣਾ ਵਾਸੀਆਂ ਦਾ, ਵਾਰਡ ਵਾਸੀਆਂ ਦਾ ਤਹਿ ਦਿਲ ਦੀਆਂ ਸ਼ੁ- ਧੰਨਵਾਦ ਕਰਦੇ ਹਾਂ।
ਉਹਦਾ
ਹੁਣੇ ਜਾ।
ਜੀ ਐਮਐਲਏ ਸਾਹਿਬ।
ਹਾਂਜੀ ਐਮਐਲਏ ਸਾਹਿਬ, ਅੱਜ ਬਲੱਡ ਕੈਂਪ।
ਅੱਜ ਹਲਕਾ ਆਤਮਨਗਰ ਵਿਖੇ ਐਮ ਐਚ ਐਮ ਸੰਸਥਾ ਵੱਲੋਂ ਅ, ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਅੱਜ ਇੱਕ ਆਈਜ਼ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਾਇਆ ਜਾ ਰਿਹਾ। ਇਹਨਾਂ ਦੇ ਇਸ ਉਪਰਾਲੇ ਜਿੱਥੇ ਸ਼ਲਾਘਾ ਕਰਦਾ, ਉੱਥੇ ਇਸ ਮਾਧਿਅਮ ਤੇ ਹੁਣ ਜਿਹੜੇ ਬਲੱਡ ਡੋਨੇਟਰ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਡਾ ਦਿੱਤੀ ਹੋਈ ਅ, ਖੂਨ ਦੀ ਇੱਕ ਇੱਕ ਬੂੰਦ ਜਿਹੜੀ ਉਹ ਕਿਸੇ ਦੇ ਫੌਜੀ ਅਫਸਰ ਦੀ ਜਾਨ ਬਚਾ ਸਕਦੀ ਹੈ, ਕਿਸੇ ਪੁਲਿਸ ਅਫਸਰ ਦੀ, ਕਿਸੇ ਉਸ ਬਿਮਾਰੀ ਪੀੜਤ ਜਾਂ ਕਿਸੇ ਐ- ਐਕਸੀਡੈਂਟ ਪੀੜਤ ਇਨਸਾਨ ਦੀ ਜਿਹਨੂੰ ਇੱਕ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ। ਤੇ ਮੈਂ ਸਮਝਦਾ ਵੀ ਇਹ ਇੱਕ ਗੱਲ ਐਸੀ ਕੁਦਰਤ ਨੇ ਚੀਜ਼ ਦਿੱਤੀ ਜਿਹੜੀ ਚੌਵੀ ਘੰਟੇ ਹੀ ਪੂਰੀ ਹੋ ਜਾਂਦੀ ਹੈ, ਤੇ ਕਿਉਂ ਨਾ ਆਪਾਂ ਇਹਨੂੰ ਕਿਸੇ ਦੇ ਕੰਮ ਆਉਣ ਲਈ ਆਪਾਂ ਦੇ ਸਕੀਏ। ਇਸ ਲਈ ਮੈਂ ਜਿੱਥੇ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਕਰਦਾ, ਉੱਥੇ ਸਾਡੇ ਛੋਟੇ ਵੀਰ ਜਗਮੀਤ ਸਿੰਘ ਨੋਨੀ ਜਿਹੜੇ ਇਸ ਵਾਰਡ ਦੇ ਕੌਂਸਲਰ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਅਜਿਹੇ ਜਿਹੜੇ ਕੈਂਪ ਨੇ ਵੱਧ ਤੋਂ ਵੱਧ ਸਮਾਜ ਸੇਵੀ ਸੰਸਥਾਵਾਂ ਨੂੰ ਅੱਗੇ ਲਿਆ ਕੇ ਲਾਏ ਜਾਣ ਤਾਂ ਕਿ ਮਨੁੱਖਤਾ ਦੀ ਸੇਵਾ ਹੋ ਸਕੇ।
ਅੱਜ ਐਮਐਚਐਮ ਸੰਸਥਾ ਵੱਲੋਂ ਬਲੱਡ ਡੋਨੇਸ਼ਨ ਕੈਂਪ ਔਰ free eyes camp checkup camp ਲਗਾਇਆ ਗਿਆ। ਮੇਰਾ ਵੀਰ ਸੋਨੂ ਬਾਬਾ ਜੀ ਜਿਹੜੇ ਹੈਗੇ ਨੇ, ਇਸ ਟਾਈਮ ਯੂ ਐਸ ਏ ਬੈਠੇ ਨੇ, ਤੇ ਉੱਥੋਂ ਹੀ ਉਹਨਾਂ ਨੇ ਕਮਾਂਡ ਦਿੱਤੀ ਤੇ ਸਾਰੀ ਟੀਮ, ਘੁੱਗੀ ਭਾਜੀ ਹੋਣੀ ਔਰ ਜਿੰਨੀ ਇਹਨਾਂ ਦੀ ਟੀਮ ਆ, ਬਿੰਨੀ ਵੀਰੇ ਹੋਣੀ, ਸਾਰਿਆਂ ਨੇ ਰਲ ਕੇ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਤਾਂ ਇਹੀ ਕਹੂੰਗਾ ਜੀ ਵੀ ਇਦਾਂ ਦੇ ਕੈਂਪ ਆਪਾਂ ਨੂੰ ਹਰ ਪਾਸੇ, ਹਰ ਏਰੀਏ 'ਚ ਲਗਾਉਣੇ ਚਾਹੀਦੇ ਤਾਂ ਕਿ ਆਪਾਂ ਜਿਹੜੇ ਲੋੜਵੰਦ ਪਰਿਵਾਰ ਨੇ ਉਸ ਚੀਜ਼ ਦਾ ਲਾਹਾ ਲੈ ਸਕਣ, ਫਾਇਦਾ ਲੈ ਸਕਣ। ਤੇ ਨੌਜਵਾਨਾਂ ਨੂੰ ਵੀ ਇਹੀ ਅਪੀਲ ਕਰਦਾ ਵੀ ਨਸ਼ਿਆਂ ਤੋਂ ਬਚੋ, ਚੰਗੇ ਕੰਮੀ ਲੱਗੋ, ਬਲੱਡ ਡੋਨੇਟ ਕਰੋ ਤਾਂ ਕਿ ਕਿਸੇ ਗਰੀਬ ਦੇ, ਕਿਸੇ ਪਰਿਵਾਰ ਦੇ, ਕਿਸੇ ਜ਼ਰੂਰਤਮੰਦ ਦੇ ਕੰਮ ਆ ਸਕੇ ਜੀ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।